ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀਆ ਤੁਹਾਡਾ P S suit collection ਉੱਤੇ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਗਲੇ ਤੇ ਛਾਪਾ ਲਾਉਣਾ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਗਲੇ ਤੇ ਛਾਪਾ ਲਾਵਾਂਗੇ। ਇਹ ਆਪਾਂ ਗਰਮ ਸੂਟ ਲਿਆ ਹੋਇਆ ਆ, ਇਹ ਕਸ਼ਮੀਨੇ ਦਾ ਸੂਟ ਆ, ਜਿਹਨੂੰ ਆਪਾਂ ਅੱਜ ਇਹਦੇ ਤੇ ਗਲੇ ਦੀ ਛਪਾਈ ਕਰਕੇ ਤੁਹਾਨੂੰ ਦੱਸਾਂਗੇ ਕਿ ਆਪਾਂ ਗਲਾ ਤੇ ਛਾਪਾ ਕਿਸ ਤਰ੍ਹਾਂ ਲਾਉਂਦੇ ਆ। ਤੇ ਆਜੋ ਤੁਹਾਨੂੰ ਆਪਾਂ ਇਹਦੇ ਤੇ ਛਪਾਈ ਕਰਨੀ ਦੱਸਾਂਗੇ ਵੀ ਆਪਾਂ ਸੂਟ ਗਲੇ ਦਾ ਛਾਪਾ ਕਿਸ ਤਰ੍ਹਾਂ ਲਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦਾ ਨਾਪ ਲੈ ਲੈਣਾ ਆ। ਇਹ ਆਪਾਂ ਤੇਰਾਂ ਇੰਚ ਰੱਖਣਾ ਆ। ਤੇਰਾਂ ਇੰਚ ਆਪਣਾ ਕੰਪਲੀਟ ਆ ਚੁੱਕਾ ਆ। ਤੇਰਾਂ ਇੰਚ ਆਪਾਂ ਇਹਦਾ ਨਾਂ ਰੱਖ ਲਿਆ ਆ। ਇਹ ਤੇਰਾਂ ਇੰਚ ਆਪਾਂ ਕਿਸ ਤਰ੍ਹਾਂ ਰੱਖਿਆ, ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਆਪਣੀ ਘੇਰੇ ਦੀ ਜਿਹੜੀ ਹੈਗੀ ਆ, ਘੇਰਾ ਹੈਗਾ ਆ ਆਪਣਾ ਤੇਈ ਇੰਚ, ਘੇਰਾ ਆਪਣਾ ਤੇਈ ਇੰਚ ਆ। ਇਹਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਕੇ ਛੱਬੀ ਇੰਚ ਕਰ ਦਿੱਤਾ ਆ ਅਤੇ ਛੱਬੀ ਇੰਚ ਦਾ ਆਪਾਂ ਅੱਧ ਕਰ ਦਿੱਤਾ ਆ। ਛੱਬੀ ਇੰਚ ਦਾ ਅੱਧ ਹੋ ਗਿਆ ਆ ਤੇਰਾਂ ਇੰਚ। ਤੇਰਾਂ ਇੰਚ ਦਾ ਅੱਧ ਰੱਖ ਲਿਆ ਆ। ਇਹ ਆਪਣਾ ਗਲੇ ਦਾ ਸੈਂਟਰ ਹੁਣ ਆਪਾਂ ਇਹਦੇ ਵਿੱਚੋਂ ਕੱਢਾਂਗੇ। ਆਪਣਾ ਇਹ ਗਲੇ ਦਾ ਸੈਂਟਰ ਆ ਗਿਆ ਆ। ਜੇ ਤੁਹਾਨੂੰ ਇਹਦਾ ਕੁਛ ਨਹੀਂ ਪਤਾ ਲੱਗਦਾ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਤੁਸੀਂ ਪੁੱਛ ਸਕਦੇ ਆ ਅਤੇ ਆਪਾਂ ਤੁਹਾਨੂੰ ਦੁਬਾਰਾ ਫੇਰ ਦੱਸ ਦੇਵਾਂਗੇ ਵੀ ਆਪਾਂ ਕਿਸ ਤਰ੍ਹਾਂ ਇਹ ਕੱਢਿਆ ਆ। ਉਸ ਤੋਂ ਬਾਅਦ ਆਪਾਂ ਢਾਈ ਇੰਚ, ਢਾਈ ਇੰਚ ਤਾਂ ਆਮ ਨੋਰਮਲ ਸਾਰੇ ਹੀ ਰੱਖਦੇ ਆ ਗਲੇ ਗਲਾ ਤਿਆਰ। ਆਪਾਂ ਇਹਦਾ ਰੱਖਣਾ ਆ ਤਿੰਨ ਇੰਚ, ਅੱਧੀ ਇੰਚ ਵੱਧ ਰੱਖਣਾ ਆ ਤਾਂ ਕਿ ਆਪਣੀ ਸੀਨ ਵਗੈਰਾ ਆਉਣੀ ਆ। ਤਿੰਨ ਇੰਚ ਅਤੇ ਤਿੰਨ ਇੰਚ ਹੀ ਆਪਾਂ ਇੱਧਰੋਂ ਨਿਸ਼ਾਨ ਲਗਾ ਲੈਣਾ ਆ। ਇਸ ਦਾ ਨਿਸ਼ਾਨ ਲਗਾ ਕੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ, ਆਪਣਾ ਸੈਂਟਰ ਆ ਗਿਆ ਆ। ਤਾਂ ਆਪਾਂ ਨਾ ਸਕੇਲ ਦੀ ਮਦਦ ਨਾਲ ਆਪਾਂ ਇਹਦੀ ਸਿੱਧੀ ਲਕੀਰ ਮਾਰ ਲੈਣੀ ਆ। ਠੀਕ ਹੈ। ਇਹ ਵੀ ਆਪਣਾ ਪੂਰਾ ਛੇ ਇੰਚ ਆ ਜਾਏਗਾ।
ਹੁਣ ਆਪਾਂ ਇਹਦੀ ਲੈਂਥ ਲੈਣੀ ਆ, ਜਿੰਨਾ ਆਪਾਂ ਗਲਾ ਆਪਣਾ ਰੱਖਦੇ ਹਾਂ। ਕਈ ਸੱਤ ਵੀ ਰੱਖਦੇ ਆ ਅਤੇ ਕਈ ਅੱਠ ਵੀ ਰੱਖਦੇ ਆ। ਆਪਾਂ ਅੱਠ ਇੰਚ 'ਤੇ ਰੱਖਣਾ ਆ। ਅੱਠ ਇੰਚ 'ਤੇ ਹੀ ਤੁਸੀਂ ਨਿਸ਼ਾਨ ਲਗਾਉਣਾ ਆ। ਹੁਣ ਆਪਣਾ ਇਹ ਜਿਹੜਾ ਨਾਪ ਹੈ, ਇਹ ਬਿਲਕੁਲ ਤਿਆਰ ਹੋ ਗਿਆ ਆ। ਇਹਦੇ 'ਤੇ ਆਪਾਂ ਹੁਣ ਗਲੇ ਦੀ ਛਪਾਈ ਬੜੀ ਵਧੀਆ ਸੌਖੇ ਢੰਗ ਨਾਲ ਕਰ ਸਕਦੇ ਹਾਂ। ਇਸ 'ਤੇ ਆਪਾਂ ਹੁਣ ਤੁਹਾਨੂੰ ਛਾਪਾ ਲਾਉਣਾ ਦੱਸਾਂਗੇ। ਆਪਾਂ ਗਲੇ ਦਾ ਡਿਜ਼ਾਈਨ ਤਿਆਰ ਕੀਤਾ ਹੋਇਆ ਆ, ਇਹ ਵੀ ਆਪਾਂ ਖੁਦ ਹੀ ਤਿਆਰ ਕੀਤਾ ਹੈ ਡਿਜ਼ਾਈਨ। ਅਤੇ ਆਹ ਦੇਖੋ, ਇਹਨੂੰ ਆਪਾਂ ਆਹ ਚੀਜ਼ ਨੂੰ ਨਾਪ ਕੇ ਲਾਈਨ ਤੋਂ ਲਾਈਨ ਰੱਖ ਲੈਣਾ ਆ, ਤਾਂ ਕਿ ਆਪਣਾ ਇਹ ਸਾਰਾ ਬਰੋਬਰ ਆ ਜਾਵੇ। ਥੱਲਿਓਂ ਵੀ ਆਪਾਂ ਇਹਨੂੰ ਐਨ ਗੱਭੇ ਕਰ ਲੈਣਾ ਆ। ਜਿੱਥੇ ਜਿੱਥੇ ਆਪਣੇ ਨਿਸ਼ਾਨ ਲੱਗੇ ਆ, ਉੱਥੇ ਉੱਥੇ ਆਪਾਂ ਇਹ ਗਲੇ ਨੂੰ ਰੱਖ ਲੈਣਾ ਆ। ਇਸ ਤੋਂ ਬਾਅਦ ਆਪਾਂ, ਤਾਂ ਕਿ ਆਪਣਾ ਪੇਪਰ ਹਿੱਲੇ ਨਾ, ਇਸ ਲਈ ਆਪਾਂ ਥੋੜ੍ਹੀ ਜਿਹੀ ਕੋਈ ਭਾਰੀ ਚੀਜ਼ ਰੱਖ ਲਵਾਂਗੇ, ਤਾਂ ਕਿ ਆਪਣਾ ਛਾਪਾ ਜਿਹੜਾ ਆ ਉਹ ਵਧੀਆ ਤਰੀਕੇ ਨਾਲ ਲੱਗ ਸਕੇ, ਬਿਲਕੁਲ ਖਰਾਬ ਨਾ ਹੋਵੇ। ਇਸ 'ਤੇ ਛਾਪਣ ਲਈ ਆਪਾਂ ਨੂੰ ਆਪਾਂ ਇਹ ਨੀਲ ਦੀ ਡੱਬੀ ਲੈਣੀ ਆ। ਇਹ ਸੁੱਕਾ ਨੀਲ ਆ, ਇਹ ਸੁੱਕਾ ਨੀਲ ਆਉਂਦਾ ਆ, ਇਹਨੂੰ ਆਪਾਂ ਲੈਣਾ ਆ। ਇੱਕ ਤਾਂ ਉਜਾਲਾ ਆਉਂਦਾ ਆ, ਉਜਾਲਾ ਨਹੀਂ ਲੈਣਾ, ਲਿਕੁਇਡ ਵਾਲਾ ਨਹੀਂ ਲੈਣਾ ਹੈਗਾ, ਸੁੱਕਾ ਲੈਣਾ ਆ। ਸੁੱਕਾ ਲੈ ਕੇ ਉਹਦੇ ਵਿੱਚ ਆਪਾਂ ਆਪਾਂ ਇਹ ਡੱਬੀ ਦੇ ਵਿੱਚ ਪਾ ਕੇ ਰੱਖਿਆ ਹੋਇਆ ਆ। ਇਹਦੇ ਵਿੱਚ ਆਪਾਂ ਮਸ਼ੀਨ ਦਾ ਤੇਲ ਪਾ ਲੈਣਾ ਆ। ਪਹਿਲਾਂ ਸਾਰੇ ਮਿੱਟੀ ਦਾ ਤੇਲ ਪਾ ਕੇ ਹੀ ਇਹਨੂੰ ਛਾਪਦੇ ਸੀਗੇ, ਪਰ ਹੁਣ ਮਿੱਟੀ ਦਾ ਤੇਲ ਨਹੀਂ ਮਿਲਦਾ, ਇਸ ਲਈ ਇਹਨੂੰ ਮਸ਼ੀਨ ਦਾ ਤੇਲ ਪਾ ਕੇ ਹੀ ਆਪਾਂ ਇਹਦੀ ਛਪਾਈ ਕਰਨੀ ਆ। ਇਹਨੂੰ ਐਨ ਚੰਗੀ ਤਰ੍ਹਾਂ ਕਰਕੇ ਰਲਾ ਕੇ, ਇਹ ਜ਼ਿਆਦਾ ਪਤਲਾ ਨਹੀਂ ਰੱਖਣਾ ਹੈਗਾ। ਜੇ ਪਤਲਾ ਰੱਖਾਂਗੇ ਫਿਰ ਆਪਣੀ ਛਪਾਈ ਸਹੀ ਤਰ੍ਹਾਂ ਨਹੀਂ ਹੋਊਗੀ। ਠੀਕ ਠੀਕ ਇਹਨੂੰ ਰੱਖਣਾ ਆ। ਇਸ ਤਰ੍ਹਾਂ ਆਪਾਂ ਇਹਨੂੰ ਵੀ ਫੜ ਲੈਣਾ ਆ। ਫੜ ਕੇ ਇਹ ਨੀਲ ਜਿਹੜਾ ਆ ਇਸ ਤਰ੍ਹਾਂ ਉੱਪਰ ਘੁਮਾਈ ਜਾਣਾ ਆ। ਜਿੱਥੇ ਜਿੱਥੇ ਤੁਹਾਡਾ ਡਿਜ਼ਾਈਨ ਬਣਿਆ ਹੋਇਆ ਆ, ਉੱਥੇ ਉੱਥੇ ਇਹ ਘੁਮਾਈ ਜਾਣਾ ਆ।
ਜੇ ਤੁਹਾਡਾ ਕੋਈ ਸੂਟ ਡਾਰਕ ਆ, ਉਹਦੇ 'ਤੇ ਤੁਸੀਂ ਛਾਪਣਾ ਚਾਹੁੰਦੇ ਆ, ਤੇ ਉਹਦੇ ਵਾਸਤੇ ਆਪਾਂ ਵਾਈਟ ਕਲਰ ਦਾ ਜਿੰਕ ਆਉਂਦਾ ਆ, ਉਹ ਲੈ ਕੇ ਉਹ ਮੈਡੀਕਲ ਦੀ ਦੁਕਾਨ ਤੋਂ ਤੁਹਾਨੂੰ ਬੜਾ ਵਧੀਆ ਮਿਲ ਜਾਣਾ ਆ। ਉੱਥੋਂ ਲੈ ਕੇ ਤੁਸੀਂ ਬ ਉਹਨੂੰ ਛਾਪ ਸਕਦੇ ਆ। ਜੇ ਡਾਰਕ ਕਲਰ ਦੇ ਸੂਟ ਆ, ਜਿਹੜੇ ਇੱਦਾਂ ਦੇ ਲਾਈਟ ਕਲਰ ਹੋ ਹੁੰਦੇ ਆ, ਉਹਨਾਂ 'ਤੇ ਆਪਾਂ ਨੀਲ ਦੇ ਨਾਲ ਹੀ ਵਧੀਆ ਛਾਪ ਸਕਦੇ ਹਾਂ। ਹਾਂਜੀ, ਤੇ ਆਪਾਂ ਹੁਣ ਇਹਦੇ ਤੇ ਇਹ ਕਰ ਲਿਆ ਆ। ਹੁਣ ਆਪਾਂ ਤੁਹਾਨੂੰ ਇਹ ਚੱਕ ਕੇ ਦਿਖਾਉਂਦੇ ਆ ਕਿ ਇਹ ਡਿਜ਼ਾਈਨ ਆਪਣਾ ਕਿਸ ਤਰ੍ਹਾਂ ਦਾ ਛਪਿਆ ਆ। ਆਹ ਦੇਖੋ, ਇਹ ਡਿਜ਼ਾਈਨ ਆਪਣਾ ਬਹੁਤ ਸੌਖੇ ਤਰੀਕੇ ਨਾਲ ਬੜਾ ਵਧੀਆ ਛਪ ਗਿਆ ਆ। ਇਹ ਜਦੋਂ ਸੁੱਕ ਜੂਗਾ, ਫਿਰ ਆਪਾਂ ਨੂੰ ਐਨ ਪ੍ਰੋਪਰ ਇਹਦਾ ਸਾਰਾ ਡਿਜ਼ਾਈਨ ਦਿਖੂਗਾ। ਹਾਂਜੀ, ਆਹ ਦੇਖੋ, ਹੁਣ ਸਾਡਾ ਸੂਟ ਬਹੁਤ ਸੋਹਣਾ ਟਰੇਸ ਹੋਇਆ ਆ। ਇਹਦੇ ਤੇ ਆਪਾਂ ਹੁਣ ਤੁਹਾਨੂੰ ਐਮਬਰੋਡਰੀ ਕਰਕੇ ਦੱਸਾਂਗੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦਵਾਂਗੇ ਕਿ ਆਪਾਂ ਇਹਦੇ ਤੇ ਐਮਬਰੋਡਰੀ ਕਰਕੇ ਇਸ ਨੂੰ ਕਿਸ ਤਰ੍ਹਾਂ ਤਿਆਰ ਕੀਤਾ ਆ। ਤੁਹਾਨੂੰ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।